ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦਾ ਆਪਸੀ ਖਿਲਾਰਾ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ, ਜਿਸ ਦਾ ਖਮਿਆਜ਼ਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਮੁੱਚੀ Congress ਪਾਰਟੀ ਦੀ ਲੀਡਰਸ਼ਿਪ ਨੂੰ ਭੁਗਤਣਾ ਪਵੇਗਾ। ਹੁਣ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਲੁਧਿਆਣਾ ਵੈਸਟ ਦੇ ਵਿੱਚ, Bharat Bhushan Ashu ਟਸ ਤੋਂ ਮਸ ਨਹੀਂ ਹੋ ਰਿਹਾ, ਸਮਝੌਤਾ ਨਹੀਂ ਕਰ ਰਿਹਾ Raja Warring ਦੇ ਨਾਲ। Raja Warring ਪਿਛਲੇ ਦਿਨੀ Bharat Bhushan Ashu ਦੇ ਘਰ ਗਏ ਸੀ। ਪਾਰਟੀ ਦਾ ਪ੍ਰਧਾਨ ਹੋਵੇ ਤੇ ਜਾਵੇ Bharat Bhushan Ashu ਦੇ ਘਰ, ਤੇ Bharat Bhushan Ashu ਦੇ ਕੋਲ ਸਮਾਂ ਨਹੀਂ ਹੈ Raja Warring ਨੂੰ ਮਿਲਣ ਦਾ। ਕੀ Bharat Bhushan Ashu Raja Warring ਨੂੰ Congress ਪਾਰਟੀ ਦਾ ਪ੍ਰਧਾਨ ਨਹੀਂ ਮੰਨਦੇ? ਹਲਕਾ ਲੁਧਿਆਣਾ ਪੱਛਮੀ ਐਡਾ ਵੀ ਵੱਡਾ ਨਹੀਂ ਹੈ ਕਿ ਸਮੇਂ 'ਚੋਂ ਸਮਾਂ ਕੱਢ ਕੇ Bharat Bhushan Ashu ਆਪਣੇ ਘਰ ਵਿੱਚ ਆ ਕੇ ਜਿਹੜੀ ਗੱਲਬਾਤ ਨਾ ਕਰਦੇ। ਉਧਰ ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ ਜਿਹੜੇ ਨੇ, ਪ੍ਰਤਾਪ ਸਿੰਘ ਬਾਜਵਾ, ਜਦੋਂ ਪ੍ਰਤਾਪ ਸਿੰਘ ਬਾਜਵਾ ਆਦਿ ਦੀ ਗ੍ਰਿਫਤਾਰੀ ਹੋਣ ਜਾ ਰਹੀ ਸੀ, ਜਦੋਂ ਉਹ ਤਲਬ ਹੋ, ਹੋ ਰਹੇ ਸੀ ਉੱਥੇ ਚੰਡੀਗੜ੍ਹ ਵਿਖੇ, ਤਾਂ ਇੱਧਰ Bharat Bhushan Ashu ਨਹੀਂ ਗਏ। ਕੀ ਚਾਹੁੰਦੇ ਨੇ? Bharat Bhushan Ashu ਨੂੰ ਠੋਕ ਕੇ ਜਵਾਬ ਦੇ ਦੇਣਗੇ Raja Warring? ਫਿਰ ਇਸ ਤਰ੍ਹਾਂ ਤਾਂ ਚੋਣ ਨਹੀਂ ਜਿੱਤੀ ਜਾਣੀ, ਕਿਉਂਕਿ ਆਪਣੇ ਬਲ ਬੂਤੇ ਉੱਤੇ ਜਿਨ ਕਹਿਣ ਨਾ ਕਿ Bharat Bhushan Ashu ਕਿ ਮੈਂ ਇਹ ਸੀਟ ਜਿੱਤ ਕੇ Congress ਪਾਰਟੀ ਦੀ ਹਾਈ ਕਮਾਨ ਦੀ ਝੋਲੀ ਦੇ ਵਿੱਚ ਪਾ ਦਿਆਂਗਾ, ਇਹ ਸੋਚਣਾ ਵੀ Bharat Bhushan Ashu ਵਾਸਤੇ ਗਲਤ ਹੈ, ਕਿਉਂਕਿ ਸੱਤਾਧਾਰੀ ਸਰਕਾਰ ਆਮ ਆਦਮੀ ਪਾਰਟੀ ਦੀ ਨੇ ਗੋਡੀਆਂ ਲਵਾ ਦੇਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਹੌਸਲੇ ਪਸਰ ਗਏ ਨੇ ਕਿ ਬਣੇਗਾ ਤੇ ਬਣੇਗਾ ਕੀ, ਕਿਉਂਕਿ ਜਿਸ ਤਰ੍ਹਾਂ ਅੱਜ ਬੱਬੀ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਡੰਮੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਭਾਵੇਂ Bharat Bhushan Ashu ਜਿਹੜੇ ਨੇ ਦੋ ਵਾਰ ਲਗਾਤਾਰ ਇੱਥੋਂ ਵਿਧਾਇਕ ਰਹੇ ਨੇ ਲੁਧਿਆਣਾ ਪੱਛਮੀ ਤੋਂ, ਲੇਕਿਨ ਇਸ ਦੇ ਬਾਵਜੂਦ ਵੀ Congress ਪਾਰਟੀ Congress ਪਾਰਟੀ ਦੇ ਹੌਸਲੇ ਪਸਰੇ ਹੋਏ ਨੇ ਅਤੇ ਆਮ ਆਦਮੀ ਪਾਰਟੀ ਦੇ ਹੌਸਲੇ ਵਧੇ ਹੋਏ ਨੇ ਕਿ ਪੂਰਾ ਤਾਮ ਝਾਮ ਝੋਕ ਕੇ ਅਸੀਂ ਸੀਟ ਇਹ ਜਿੱਤਾਂਗੇ, ਝੋਲੀ 'ਚ ਪਾਵਾਂਗੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ। ਲੇਕਿਨ ਜੇਕਰ ਤੁਸੀਂ Raja Warring ਨੂੰ ਬੁਲਾਓਗੇ ਨਾ, ਕਿਉਂਕਿ Raja Warring ਪ੍ਰਧਾਨ ਹੋਣ ਦੇ ਨਾਲ ਨਾਲ ਹਲਕਾ ਲੁਧਿਆਣੇ ਦੇ ਸਾਂਸਦ ਨੇ, ਤੁਹਾਡੇ ਆਪਸੀ ਮਤਭੇਦ ਸ਼ੁਰੂ ਹੋਏ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਜਦੋਂ ਤੁਹਾਡੀ ਝੋਲੀ ਦੇ ਵਿੱਚ ਟਿਕਟ ਨਹੀਂ ਪਾਈ ਗਈ, ਇਧਰ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰ ਦਿੱਤਾ ਗਿਆ Raja Warring ਨੂੰ। ਲੇਕਿਨ ਉਹਦੇ ਵਿੱਚ Raja Warring ਦਾ ਕਸੂਰ ਤੇ ਨਹੀਂ ਹੈ, ਨਾ ਹੀ Raja Warring ਨੇ ਦਾਅਵੇਦਾਰੀ ਠੋਕੀ ਸੀ। ਕਨਵਿੰਸ ਕਰ ਲਓ Raja Warring ਨੂੰ। Raja Warring ਨੇ ਲਗਭਗ, ਸੂਤਰ ਦੱਸਦੇ ਨੇ ਕਿ ਠੋਕ ਕੇ ਜਵਾਬ ਦਿੱਤਾ ਹੈ Bharat Bhushan Ashu ਨੂੰ ਕਿ ਜੇਕਰ ਮੈਂ ਤੁਹਾਡੇ ਘਰੇ ਗਿਆ, ਤੁਹਾਨੂੰ ਤੁਹਾਡੇ ਘਰ ਦੇ ਵਿੱਚ ਮੈਨੂੰ ਤੁਹਾਡੇ ਕੋਲ ਸਮਾਂ ਹੀ ਨਹੀਂ ਹੈ ਮਿਲਣ ਦਾ, ਤੇ ਫਿਰ ਮੈਂ ਤੁਹਾਡੇ ਲਈ ਚੋਣ ਪ੍ਰਚਾਰ ਕਿਉਂ ਕਰਾਂ? ਕਿਉਂਕਿ Raja Warring ਦੀਆਂ ਵੀ ਤਾਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਇੱਕ ਤਰ੍ਹਾਂ ਦੀ ਉਹਨਾਂ ਦੀ ਤੋਹੀਨ ਹੈ, ਉਹਨਾਂ ਦੀ ਇਨਸਲਟ ਹੈ ਕਿ ਪਾਰਟੀ ਪ੍ਰਧਾਨ ਨੂੰ ਪਾਰਟੀ ਪ੍ਰਧਾਨ Bharat Bhushan Ashu ਦੇ ਘਰ ਜਾਵੇ ਤੇ ਅੱਗੋਂ ਬੇਰੰਗ ਮੁੜੇ, ਕਵੇ ਕਿ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੈ, ਤੁਹਾਨੂੰ ਫੋਨ ਕਰਕੇ ਆਉਣਾ ਚਾਹੀਦਾ ਸੀ, ਮੈਂ ਬੜਾ ਬਿਜੀ ਸੀ। ਭਾਈ ਇਹ ਹਲਕਾ ਇਹ ਜਿਹੜਾ ਹੈ ਉਹ Raja Warring ਦਾ ਵੀ ਹੈ। Raja Warring ਨੇ ਪੂਰੇ ਲੁਧਿਆਣਾ ਜ਼ਿਲ੍ਹੇ ਨੂੰ ਜਿਹੜਾ ਹੈ ਸਰ ਕੀਤਾ ਹੈ, ਜਿੱਤ ਹਾਸਲ ਕੀਤੀ ਹੈ, ਇੱਥੋਂ ਵੋਟਾਂ ਪਾਈਆਂ ਨੇ। ਇਸ ਕਰਕੇ ਹੁਣ Raja Warring ਵੱਲੋਂ ਵੀ ਕਹਿੰਦੇ ਨੇ ਕਿ ਠੋਕ ਕੇ ਜਵਾਬ ਦਿੱਤਾ ਗਿਆ, ਭਾਈ ਜਿਹਦੇ ਕੋਲ ਮਰਜ਼ੀ ਚੋਣ ਪ੍ਰਚਾਰ ਕਰਾ ਲਓ।